ਕੀ ਸ਼ੁਭ ਨਾਮ ਹੈ?
ਸੁਖਦੇਵ ਸਿੰਘ ਖੋਸਾ ਜੀ।
ਸੁਖਦੇਵ ਸਿੰਘ, ਨਵੇਂ ਸਾਲ ਦੇ ਆਮਦ ਤੇ ਤੁਸੀਂ ਇੱਕ ਵਿਸ਼ੇਸ਼ ਮੀਟਿੰਗ ਕਰ ਰਹੇ ਹੋ, ਕੀ ਕਰ ਰਹੇ ਹੋ?
ਸਰ ਤੋਂ ਪਹਿਲਾਂ ਤਾਂ ਮੈਂ ਪੀਸੀ ਪੀਐਲਸੀ ਦੇ ਚੈਨਲ ਸਰ ਤੋਂ ਨਵੇਂ ਸਾਲ ਦੀ ਵਧਾਈ ਦਿੰਦਾ ਹਾਂ ਔਰ ਉਹਨਾਂ ਦਾ ਧੰਨਵਾਦ ਵੀ ਕਰਦਾ ਹਾਂ ਕਿ ਜਿਹੜੇ ਨਵੇਂ ਸਾਲ ਤੇ ਸਾਡੇ ਕੋਲ ਇੱਥੇ ਆਏ ਨੇ। ਔਰ ਉਹਦੇ ਨਾਲ ਨਾਲ ਮੈਂ ਜਿੰਨੇ ਵੀ ਸ਼ਹਿਰ ਨਗਰ ਨਿਵਾਸੀ ਨੇ, ਸਾਰਿਆਂ ਨੂੰ ਮਤਲਬ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ ਦਿੰਦਾ ਕਿ ਸ਼ੁਭ ਸਾਲ ਆਵੇ। ਬਣ ਕੇ ਨਹੀਂ ਆਏ, ਉਹਨਾਂ ਨੂੰ ਹਾਈ ਕਮਾਂਡ ਨੇ ਬਣਾਇਆ। ਇਹਦਾ ਮਤਲਬ ਇਹ ਕਿਹੜੇ ਪਾਸੋਂ ਕਾਂਗਰਸੀ ਆ ਜਿਹੜੇ ਕਿ ਇਹ ਕਹਿੰਦੇ ਨੇ ਕਿ ਮਤਲਬ ਇਸ ਉਹਨਾਂ ਦੀ ਮੀਟਿੰਗ 'ਚ ਨਹੀਂ ਜਾਣਾ? ਨੁਕਸਾਨ ਪਾਰਟੀ ਦਾ ਇਹ ਕਰ ਲੋਕ ਕਰ ਰਹੇ ਨੇ ਕਿ ਜਾਂ ਮਤਲਬ ਪ੍ਰਧਾਨ ਜੀ ਕਰ ਰਹੇ ਨੇ?
ਉਹ ਤੁਸੀਂ ਕਾਂਗਰਸ ਦੇ ਇੱਕ ਆਗੂ ਹੋ, ਕੀ ਤੁਹਾਨੂੰ ਲੱਗ ਰਿਹਾ ਜਿਹੜੇ ਆਉਣ ਵਾਲੇ ਨਗਰ ਨਿਗਮ ਚੋਣਾਂ ਦੇ ਦੌਰਾਨ ਪਾਰਟੀ ਵਾਈਜ਼ ਹੋ ਕੇ ਕਾਂਗਰਸ ਇਲੈਕਸ਼ਨ ਲੜੂਗੀ ਜਾਂ ਇਕੱਠੀ ਇਕਜੁੱਟ ਹੋ ਕੇ ਲੜੂਗੀ?
ਨਹੀਂ, ਸਾਡਾ ਸਾਡਾ ਕੋਈ ਐਸਾ ਮਨਸ਼ਾ ਨਹੀਂ ਹੈਗਾ ਵੀ ਮਤਲਬ ਅੱਡੋ ਅੱਡ ਅਸੀਂ ਕੋਈ ਇਲੈਕਸ਼ਨ ਲੜੀਏ। ਇਹ ਦੇਖੋ, ਇੱਕ ਮਹਾਰਾਜ ਸਾਹਿਬ ਨੇ ਕਮੇਟੀਆਂ ਬਣਾਈਆਂ ਨੇ ਜਿਹਦੇ 'ਚ ਸਾਡੇ ਮੈਨੂੰ ਇਹ ਤਾਂ ਪਤਾ ਨਹੀਂ ਵੀ ਕਿਹੜੇ ਐਮਐਲਏ, ਸੌਰੀ, ਮੰਤਰੀ ਜੀ ਨੂੰ ਇੱਥੇ ਲਾਇਆ ਹੈਗਾ। ਉਹਨਾਂ ਨੇ ਆਉਣਾ ਹੈਗਾ, ਉਹਨਾਂ ਨੇ ਡਿਸਾਈਡ ਕਰਨਾ ਵੀ ਕਿਹੜੇ ਬੰਦੇ ਨੂੰ ਟਿਕਟ ਦੇਣੀ ਆ। ਨਾ ਕੋਈ ਐਮਐਲਏ ਦੇ ਕਹਿਣ ਤੇ, ਨਾ ਕੋਈ ਪ੍ਰਧਾਨ ਜੀ ਦੇ ਕਹਿਣ ਤੇ ਟਿਕਟ ਨਹੀਂ। ਉਹਨਾਂ ਨੇ ਆ ਕੇ ਸ਼ਹਿਰ ਸਰਵੇ ਕਰਨਾ ਹੈਗਾ, ਉਹਨਾਂ ਮੁਤਾਬਕ ਉਹਨਾਂ ਨੇ ਆ ਕੇ ਫੈਸਲਾ ਕਰਨਾ ਵੀ ਕਿਹੜੇ ਬੰਦੇ ਨੇ ਟਿਕਟ ਦੇਣਾ। ਪਰ ਸਾਡੀ ਕੋਸ਼ਿਸ਼ ਇਹੀ ਆ ਵੀ ਸਾਰੀ ਕਾਂਗਰਸ ਇਕੱਠੀ ਹੋ ਕੇ ਇਲੈਕਸ਼ਨ ਲੜੇ।
ਪੰਜਾਹ ਵਾਰਡਾਂ ਦੇ ਉੱਪਰ ਕਾਂਗਰਸ ਇਲੈਕਸ਼ਨ ਲੜੂਗੀ ਇਸ ਵਾਰ। ਕੀ ਤੁਹਾਨੂੰ ਲੱਗਦਾ ਵੀ ਇਹਦੇ ਵਿੱਚ ਵੀ ਗੁੱਟਬੰਦੀ ਹੋਊਗੀ ਕਾਂਗਰਸ ਦੀ ਜਾਂ ਕਾਂਗਰਸ ਇਕਜੁੱਟ ਹੋ ਕੇ ਇਲੈਕਸ਼ਨ ਲੜੂਗੀ?
ਨਹੀਂ, ਸਾਡੀ ਕੋਸ਼ਿਸ਼ ਇਹੀ ਆ ਵੀ ਕੋਈ ਐਸਾ ਗੱਲ ਨਾ ਹੋਵੇ ਜਿਹਦੇ ਨਾਲ ਕਿ ਹਾਸੋਹੀਣੀ ਗੱਲ ਹੋਵੇ, ਜਨਤਾ ਦੇ ਵਿੱਚ ਜਾਵੇ ਜਾਂ ਜਨਤਾ 'ਚ ਗਲਤ ਮੈਸੇਜ ਜਾਵੇ।
ਸਵਾਲ ਮੇਰਾ ਇਹ।
ਅਸੀਂ ਇਕੱਠੇ ਹੋ ਕੇ ਇਲੈਕਸ਼ਨ ਲੜਾਂਗੇ।
ਕੀ ਨਾਮ ਤੁਹਾਡਾ?
ਮੇਰਾ ਸੰਜੀਵ ਬਠਲਾ ਨਾਮ ਹੈ ਜੀ।
ਸੰਜੀਵ ਜੀ, ਨਵੇਂ ਸਾਲ ਦੇ ਆਮਦ ਤੇ ਜਿਹੜੀ ਕਾਂਗਰਸ ਵੱਲੋਂ ਵਿਸ਼ੇਸ਼ ਮੀਟਿੰਗ ਕੀਤੀ ਗਈ ਅੱਜ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਹਾਂਜੀ। ਸਭ ਤੋਂ ਪਹਿਲਾਂ ਤਾਂ ਮੈਂ PLC ਲੋਕ ਕਲਚਰ ਪੰਜਾਬੀ ਨੂੰ ਵਧਾਈਆਂ ਦਿੰਦਾ ਨਵੇਂ ਸਾਲ ਦੀ ਤੇ ਸਾਰੇ ਦੇਸ਼ ਵਾਸੀਆਂ ਨੂੰ। ਤੇ ਮੀਟਿੰਗ ਦੇ ਵਿੱਚ ਇਹ ਆ ਵੀ ਜਿਹੜਾ ਪਿੱਛੇ ਜੇ ਇਹਨਾਂ ਨੇ ਮੀਟਿੰਗ ਕੀਤੀ ਸੀਗੀ, ਕੁਝ ਵਰਕਰ ਸੀਗੇ, ਜਿਹਦੇ ਵਿੱਚ ਨਾ ਤਾਂ ਵਿਧਾਇਕ ਸੀਗੇ ਤੇ ਨਾ ਹੀ ਕੋਈ ਜ਼ਿਲ੍ਹਾ ਪ੍ਰਧਾਨ ਨੂੰ ਬੁਲਾਇਆ ਗਿਆ, ਨਾ ਹੀ ਕੋਈ ਕਾਂਗਰਸ ਪਾਰਟੀ ਨੇਤਾ ਆਇਆ। ਉਹਦੇ ਵਿੱਚ ਇਹਨਾਂ ਨੇ ਮੀਟਿੰਗ ਦੇ ਵਿੱਚ ਆਪਦੇ ਪੰਜਾਹ ਵਾਰਡ ਦੇ ਜਿਹੜੇ ਬੰਦੇ ਆ ਉਹ ਲਾ ਕੇ ਤੇ ਜ਼ਿਲ੍ਹਾ ਪ੍ਰਧਾਨ ਜੀ ਦੇ ਬਰਾ- ਮਤਲਬ ਕਿ ਬਰਖਲਾਫ ਕਿਹਾ ਵਾ ਵੀ ਇਹ ਆਪਣੇ ਬੰਦੇ ਖੜਾ ਰਹੇ ਆ ਜਾਂ ਕੁਝ ਕਰ ਰਹੇ ਆ। ਪਰ ਇਹ ਇਹਦੇ ਵਿੱਚ ਜ਼ਿਲ੍ਹਾ ਪ੍ਰਧਾਨ ਜੀ ਦਾ ਕੋਈ ਨਹੀਂ ਹੈਗਾ। ਜੇ ਮੰਨ ਲਓ ਕਾਂਗਰਸ ਪਾਰਟੀ ਸਾਡੇ ਵਰਗੇ ਨਾਰਾਜ਼ ਹੈ, ਉਹ ਸਾਡੇ ਵਰਗੇ ਜ਼ਿਲ੍ਹਾ ਪ੍ਰਧਾਨ ਜੀ ਕੋਲ ਹੀ ਜਾਣਗੇ। ਅਸੀਂ ਕਾਂਗਰਸ ਪਾਰਟੀ ਦੇ ਨੁਮਾਇੰਦੇ ਆ। ਤੇ ਦੂਜਾ ਨੰਬਰ ਇਹ ਆ ਵੀ ਜੇ ਹੁਣ ਮੰਨ ਲਓ ਮੇਰੇ ਵਰਗਾ ਹੋਰ ਪਾਰਟੀ ਜਾਂਦਾ ਤਾਂ ਕਾਂਗਰਸ ਪਾਰਟੀ ਵਿੱਚ ਘਾਟਾ ਸੀਗਾ। ਜ਼ਿਲ੍ਹਾ ਪ੍ਰਧਾਨ ਜੀ ਨੇ ਸਾਡੀ ਬਾਂਹ ਫੜੀ ਹੈ, ਉਹ ਸਾਡੇ ਵਰਕਰਾਂ ਨੂੰ, ਜਿਹੜੇ ਕਾਂਗਰਸੀ ਮਿਹਨਤੀ ਵਰਕਰ ਆ, ਉਹਨਾਂ ਨੂੰ ਅੱਗੇ ਲੈ ਕੇ ਆਉਣਗੇ।
ਪਹਿਲਾਂ ਇੱਕ ਜਾਣਕਾਰੀ ਦਿਓ, ਕਾਂਗਰਸ ਪਾਰਟੀ ਜਿਹੜੇ ਕੈਂਡੀਡੇਟ ਤਿਆਰੀ ਕਰ ਰਹੇ ਨੇ ਆਪਣੇ ਆਪਣੇ ਵਾਰਡ ਦੇ ਵਿੱਚ ਇਲੈਕਸ਼ਨਾਂ ਨਾਲ, ਉਹਨਾਂ ਨੂੰ ਟਿਕਟਾਂ ਨਹੀਂ ਮਿਲਦੀਆਂ, ਕੀ ਉਹ ਆਜ਼ਾਦ ਹੋ ਕੇ ਇਲੈਕਸ਼ਨ ਲੜਨਗੇ ਜਾਂ ਪਾਰਟੀ ਦਾ ਸਮਰਥਨ ਦੇਣਗੇ?
ਨਹੀਂ, ਇਹ ਜਿਹੜੇ ਆਪਣੇ ਮੰਤਰੀ ਜੀ ਆਉਣਗੇ, ਉਹਨਾਂ ਦੇ ਹਿਸਾਬ ਨਾਲ ਜਿਹੜਾ ਸਰਵੇ ਹੋਊਗਾ, ਉਸ ਹਿਸਾਬ ਨਾਲ ਕੰਮ ਕੀਤਾ ਜਾਊਗਾ। ਜ਼ਿਲ੍ਹਾ ਪ੍ਰਧਾਨ ਜੀ ਨਾਲ ਚੱਲਣਗੇ। ਕੋਈ ਸਾਡੇ ਦੋ, ਜਿਹੜਾ ਇਹਨਾਂ ਨੇ ਕਿਹਾ ਵੀ ਦੋ ਪਾਰਟ ਕਾਂਗਰਸ ਦੇ, ਕੋਈ ਦੋ ਪਾਰਟ ਕਾਂਗਰਸ ਨਹੀਂ ਗੀ, ਇਹ ਆਪਣੇ ਆਪ ਕਰ ਰਹੇ ਆ।
ਮੇਰਾ ਨਾਮ ਜੀ ਹਰਵਿੰਦਰ ਸਿੰਘ ਬਿੱਟੂ, ਮੈਂ ਸਾਬਕਾ ਕੌਂਸਲਰ ਹਾਂ ਜੀ ਮੋਗੇ ਤੋਂ।
ਬਿੱਟੂ ਜੀ, ਜਾਣਕਾਰੀ ਦਿਓ, ਜਿਹੜਾ ਕਾਂਗਰਸ ਪਾਰਟੀ ਨੂੰ ਲੈ ਕੇ ਪਿਛਲੇ ਦਿਨ ਮੀਟਿੰਗ ਹੋਈ ਹੈ, ਕੈਂਡੀਡੇਟ ਵੀ ਐਲਾਨ ਐਲਾਨੇ ਕੀਤੇ ਗਏ ਨੇ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਜਿਹੜੀ ਇਹ ਮੀਟਿੰਗ ਕੀਤੀ ਗਈ ਹੈ ਜੀ, ਇਹਦੇ ਵਿੱਚ ਕੋਈ ਦੇਖੋ ਤੁਸੀਂ ਵੀ ਵੀਡੀਓ ਦੇਖੀ ਹੋਣ, ਉਹਨਾਂ ਦਾ ਸਾਰੀ ਮੀਟਿੰਗ ਦੇਖੀ ਹੋਣੀ ਦੇਖੀ ਹੈ, ਤੁਸੀਂ ਪੱਤਰਕਾਰ ਹੋ। ਉਹਨਾਂ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਸੀਨੀਅਰ ਲੀਡਰ ਹੈ ਨਹੀਂਗਾ। ਜਿਹੜੇ ਆਪ ਹੀ ਜਿਨ੍ਹਾਂ ਲੋਕਾਂ ਨੇ ਕਰੋਨਾ ਦੌਰਾਨ ਲੋਕਾਂ ਦੀ ਸੇਵਾ ਕੀਤੀ, ਅੱਜ ਉਹ ਆਪਦੇ ਆਪ ਨੂੰ ਕੈਂਡੀਡੇਟ ਸ਼ੋਅ ਕਰ ਰਹੇ ਆ, ਲੇਕਿਨ ਉਹਨਾਂ ਦਾ ਕੋਈ ਪੋਲੀਟੀਕਲੀ ਬੇਸ ਨਹੀਂ।
ਕਰਮਪਾਲ ਜੀ, ਨਵੇਂ ਸਾਲ ਦੀ ਅਹ, ਆਮਦ ਦੇ ਉੱਪਰ ਤੁਸੀਂ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਬਾਈ ਜੀ ਪਹਿਲਾਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਉਹਨਾਂ ਦੇ ਚਰਨਾਂ 'ਚ ਹੀ ਅਰਦਾਸ ਤੇ ਬੇਨਤੀ ਕਰਦਾ ਕਿ ਪਿਛਲਾ ਸਾਲ ਸਮੁੱਚੇ ਸੰਸਾਰ ਵਾਸਤੇ, ਜਗਤ ਵਾਸਤੇ ਬਹੁਤ ਚੁਣੌਤੀਆਂ ਭਰਿਆ ਰਿਹਾ ਕਰੋਨਾ ਦੀ ਮਹਾਮਾਰੀ ਕਰਕੇ, ਔਰ ਪੰਜਾਬੀਆਂ ਵਾਸਤੇ ਵਿਸ਼ੇਸ਼ ਤੌਰ ਤੇ ਹੋਰ ਵੀ ਜ਼ਿਆਦਾ ਮੁਸ਼ਕਲ ਦੀ ਘੜੀ ਰਹੀ ਹੈ। ਤੇ ਕਰੋਨਾ ਦੀ ਮਹਾਮਾਰੀ ਸੀ ਤੇ ਉੱਪਰੋਂ ਜਿਹੜੇ ਆ ਕਿਸਾਨੀ ਸੰਬੰਧੀ ਤਿੰਨ ਕਾਲੇ ਕਾਨੂੰਨ ਪਾਸ ਹੋਏ ਆ, ਉਹਨੇ ਸਾਨੂੰ ਹੋਰ ਵੱਡੀ ਮਾਰ ਮਾਰੀ ਹੈ, ਸੱਟ ਮਾਰੀ ਹੈ। ਤੇ ਮੈਂ ਪ੍ਰਮਾਤਮਾ ਨੂੰ ਇਹੀ ਅਰਦਾਸ ਤੇ ਬੇਨਤੀ ਕਰਦਾ ਕਿ ਕਰੋਨਾ ਦੀ ਮਹਾਮਾਰੀ ਤੋਂ ਵੀ ਸਾਨੂੰ ਨਿਜਾਤ ਮਿਲੇ, ਔਰ ਜਿਹੜੇ ਆ ਤਿੰਨ ਕਾਲੇ ਕਾਨੂੰਨ ਪਾਸ ਕੀਤੇ ਆ ਕੇਂਦਰ ਦੀ ਸਰਕਾਰ ਨੇ, ਜਿਹਦੇ ਕਰਕੇ ਸਾਡੇ ਪੰਜਾਬੀ ਕਿਸਾਨ ਭਰਾ ਉੱਥੇ ਦਿੱਲੀ ਦੇ ਬਾਰਡਰਾਂ ਤੇ ਬੈਠੇ ਸੰਘਰਸ਼ ਕਰ ਰਹੇ, ਉਹਨਾਂ ਨੂੰ ਵੀ ਕਾਮਯਾਬੀ ਮਿਲੇ। ਤੇ ਯੂਥ ਨੂੰ ਮੈਂ ਇਹੀ ਮੈਸੇਜ ਦੇਵਾਂਗਾ, ਇਹੀ ਬੇਨਤੀ ਕਰੂੰਗਾ ਬਈ ਆਪਦਾ ਜ਼ਿੰਦਗੀ 'ਚ ਮਿਹਨਤ ਕਰਨ ਤੇ ਨਸ਼ੇ ਤੋਂ ਦੂਰ ਰਹਿਣ, ਮੁਲਕ ਦੀ ਬਿਹਤਰੀ ਵਾਸਤੇ ਚੰਗੇ ਕੰਮ ਕਰਨ।
ਇੱਕ ਪਾਸੇ ਕਿਸਾਨੀ ਆਪਣੇ ਸੰਘਰਸ਼ ਨੂੰ ਲੈ ਕੇ ਤਕਰੀਬਨ ਇੱਕ ਮਹੀਨਾ ਤੋਂ ਜ਼ਿਆਦਾ ਹੋ ਗਿਆ ਦਿੱਲੀ ਬਾਰਡਰ ਤੇ ਬੈਠੇ ਨੇ, ਦੂਜੇ ਪਾਸੇ ਭਾਜਪਾ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ ਭਾਈ ਸਾਹਿਬ, ਲੋਕਤੰਤਰ 'ਚ ਤਾਂ ਲੋਕਾਂ ਦੀ ਭਾਵਨਾ ਨੂੰ ਸਤਿਕਾਰ ਦੇਣਾ ਬਣਦਾ। ਇਹ ਸਰਕਾਰ ਵਾਸਤੇ ਬਹੁਤ ਹੀ ਮਾੜੀ ਗੱਲ ਹੈ ਬਈ ਹਜ਼ਾਰਾਂ, ਸੈਂਕੜੇ, ਲੱਖਾਂ ਲੋਕ ਉੱਥੇ ਬੈਠੇ ਨੇ ਇੰਨੀ ਠੰਡ ਦੇ ਵਿੱਚ ਤੇ ਸਰਕਾਰ ਉਹਨਾਂ ਦੀ ਭਾਵਨਾ ਨੂੰ ਸਤਿਕਾਰ ਨਹੀਂ ਦੇ ਰਹੀ। ਔਰ ਇਹ ਗੱਲ ਸਿੱਧ ਹੋ ਚੁੱਕੀ ਹੈ ਕਿ ਇਹ ਕਾਨੂੰਨ ਗਲਤ ਨੇ, ਔਰ ਇੰਟਰਨੈਸ਼ਨਲ ਕਮਿਊਨਿਟੀ ਨੇ ਵੀ ਭਾਰਤ ਸਰਕਾਰ ਨੂੰ ਲਾਹਨਤ ਪਾਈ ਹੈ ਔਰ ਬੇਨਤੀ ਕੀਤੀ ਹੈ ਵੱਖੋ ਵੱਖ ਅਦਾਰਿਆਂ ਨੇ ਅੰਤਰਰਾਸ਼ਟਰੀ ਪੱਧਰ ਤੇ, ਬੈਨ ਅਲਅਕਵਾਮੀ ਸਤਰ ਤੇ ਬਈ ਇਹਨਾਂ ਨੂੰ ਵਾਪਸ ਲਓ, ਤੇ ਪਰ ਸਰਕਾਰ ਫੇਰ ਵੀ ਵਾਪਸ ਨਹੀਂ ਲੈ ਰਹੀ। ਹੁਣ ਤੱਕ ਕੇਵਲ ਤੇ ਕੇਵਲ ਸਰਕਾਰ ਦੀ ਹੈਂਕੜ ਤੇ ਜਿੱਦ ਹੀ ਹੈ, ਹੋਰ ਕੁਝ ਨਹੀਂ।
ਕਿਸਾਨ ਤੇ ਉਹਨਾਂ ਦੇ ਸਮਰਥਕ ਦਿੱਲੀ ਬਾਰਡਰ ਤੇ ਪਿਛਲੇ ਲੰਮੇ ਸਮੇਂ ਜਿਵੇਂ ਧਰਨੇ ਤੇ ਬੈਠੇ ਨੇ, ਕਈ ਵਿੱਚੋਂ ਸ਼ਹੀਦ ਵੀ ਹੋ ਚੁੱਕੇ ਨੇ, ਜਿਹਨਾਂ ਨੂੰ ਸ਼ਹਾਦਤ ਦਾ ਦਰਜਾ ਦਿੱਤਾ ਗਿਆ। ਇਹਦੇ ਬਾਰੇ ਕਿਸਾਨਾਂ ਦੇ ਸੰਘਰਸ਼ ਜਿਹੜਾ ਚੱਲ ਰਿਹਾ, ਇਹਨੂੰ ਕਿੰਨਾ ਕੁ ਬੂਰ ਪਊਗਾ, ਕੀ ਤੁਸੀਂ ਸਮਝਦੇ ਹੋ ਇਹਦੇ ਬਾਰੇ?
ਬਿਲਕੁਲ ਬੂਰ ਪਊਗਾ, ਕਿਉਂਕਿ ਇਹ ਤਾਂ ਬਹੁਤ ਬੁੱਧੀਜੀਵੀ ਵੀ ਇਸ ਗੱਲ ਨੂੰ ਤਸਲੀਮ ਕਰ ਚੁੱਕੇ, ਔਰ ਸਾਨੂੰ ਵੀ ਪਤਾ ਕਿ ਹੁਣ ਤੱਕ ਦੇ ਦੁਨੀਆ ਦੇ ਇਤਿਹਾਸ 'ਚ ਕੋਈ ਮਨੁੱਖੀ ਸੰਘਰਸ਼ ਏਡਾ ਵੱਡਾ ਨਹੀਂ ਹੋਇਆ ਜਿੱਡਾ ਵੱਡਾ ਸੰਘਰਸ਼ ਇਹ ਹੈ। ਔਰ ਇਹ ਲਾਜ਼ਮੀ ਸਾਡਾ ਜਿਹੜਾ ਕਿਸਾਨ ਭਰਾਵਾਂ ਦਾ ਸੰਘਰਸ਼ ਹੈ, ਇਹਨੂੰ ਬੂਰ ਪਊਗਾ ਤੇ ਜੋ ਉਹਨਾਂ ਦੀਆਂ ਮੰਗਾਂ ਉਹ ਮੰਨੀਆਂ ਜਾਣ।